ਹਾਂਜੀ ਹਾਂਜੀ ਕੀ ਕਹਿਣਾ ਚਾਹੋਗੇ ਕੁਝ ਨਹੀਂ ਪਾਰਟੀ ਨੂੰ ਤਕੜਾ ਕਰਨ ਆਏ ਆ ਹਲਾਸ਼ਾਹੀ ਦੇਣ ਆਏ ਆਪਣੇ ਕਾਰਜਕਰਤਾ ਨੂੰ ਉਹਨਾਂ ਨੂੰ ਪਾਰਟੀ ਦੇ ਜੋ ਸੋਚ ਹੈ ਜਿਸ ਤਰੀਕੇ ਨਾਲ ਆਪਾਂ ਕੈਂਪੇਨ ਚ ਚਲਾਣਾ ਹੈ ਉਸ ਮੁੱਦੇ 'ਤੇ ਆਪਾਂ ਗੱਲ ਕੀਤੀ ਹੈ ਇਹ ਮੁੱਖ ਮੁੱਦਾ ਸੀ ਜਿਵੇਂ ਕਿ ਕਿਸਾਨ ਦੁਨੀਆ ਨੇ ਧਰਨੇ ਲਾਇਆ ਰਸਤੇ ਪਰਟਾ ਸਟ ਕਰ ਰਹੇ ਹੈ ਕਹਿੰਦੇ ਕਹਿੰਦੇ ਜਾ ਕੇ ਉਹ ਕਹਿੰਦੇ ਬੀਜੇਪੀ ਦਾ ਵਿਰੋਧ ਕਰਾ ਦੇ ਤਾਂ ਕਿਸਾਨ ਯੂਨੀਅਨ ਨਹੀਂ ਕਰ ਰਹੀ ਇਹ ਆਮ ਆਦਮੀ ਪਾਰਟੀ ਦੇ ਕਾਰਕਿਰਤਾ ਕਰ ਰਿਹਾ ਇਹ ਕਿਸਾਨ ਤਾਂ ਵਿਚਾਰਾ ਖੇਤ ਚ ਬੈਠਾ ਹੈ ਜਿਨ੍ਹਾਂ ਦੀ ਫਸਲ ਕੱਟ ਗਈ ਹੈ ਉਹ ਮੰਡੀ ਤੇ ਬੈਠਾ ਤੇ ਇਹ ਜੋ ਜਥੇਬੰਦੀਆਂ ਘੁੰਮ ਰਹੀ ਹੈ ਭਗਵੰਤ ਮਾਨ ਸਾਹਿਬ ਦੇ ਬਲੋਗ ਹਨ ਕਿਸਾਨ ਨਹੀਂ ਹੈ ਕਿਸਾਨ ਅੱਜ ਵਿਚਾਰਾ ਆਪਣੀ ਮਿਹਨਤ ਦੀ ਕਮਾਈ ਬਟੌਰਨ ਦੀ ਕੋਸ਼ਿਸ਼ ਕਰ ਰਿਹਾ ਆਪਣੀ ਆਮਦਨੀ ਵਧਾਨ ਦੀ ਕੋਸ਼ਿਸ਼ ਕਰ ਰਿਹਾ ਆਪਣੇ ਪਰਿਵਾਰ ਨੂੰ ਅੱਗੇ ਲੈ ਜਾਣ ਦੀ ਕੋਸ਼ਿਸ਼ ਕਰ ਰਿਹਾ ਜੋ ਆਪਣੇ ਕਿਸਾਨ ਆ ਉਹ ਬਿਲਕੁਲ ਮਿਹਨਤ ਕਰਦੇ ਨੇ ਕੰਮ ਕਰਦੇ ਹੋਏ আর Bharatiya Janata Party Punjab Bharatiya Janata Party ਇਸ ਦੇਸ਼ ਦੀ اور ਖਾਸ ਕਰਕੇ ਪ੍ਰਧਾਨ ਮੰਤਰੀ ਸਾਹਿਬ ਕਿਸਾਨਾਂ ਦੇ ਨਾਲ ਹੈ ਕਿਸਾਨਾਂ ਦੀ ਆਮਦਨੀ ਵਧਾਨ ਦੇ ਪੂਰੇ ਉਪਰਾਲੇ ਚੱਕਾਂਗੇ ਆਪਾਂ اور ਉਹਨਾਂ ਦੀ ਆਵਾਜ਼ ਬਣ ਕੇ ਜੋ ਵੀ ਆਪਾਂ ਕੰਮ ਕਰ ਸਕਦੇ ਆਂ ਅਗਲੀ ਸਰਕਾਰ ਦੇ ਵਿੱਚ ਕਿਸਾਨਾਂ ਦੀ ਆਪਾਂ ਮਦਦ ਕਰਾਂਗੇ ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਨੇ ਉਮੀਦਵਾਰ ਧਾਰ ਦਿੱਤੇ ਨੇ ਲੋਕ ਸਭਾ ਸੰਗ ਨੂੰ ਪੱਜੀ ਭਾਜੀ ਬੀਜੇਪੀ ਵੱਲੋਂ ਹੜੀ ਨੂੰ ਨਿਰਵਾਣ ਬੀਜੇਪੀ ਦਾ ਉਮੀਦਵਾਰ ਘੋਸ਼ਿਤ ਹੋ ਗਿਆ ਹੈ ਬੀਜੇਪੀ ਦਾ ਉਮੀਦਵਾਰ ਕਮਲ ਦਾ ਫੁੱਲ ਹੈ ਔਰ ਕਮਲ ਦੇ ਫੁੱਲ ਨੂੰ ਆਪਾਂ ਟਕੜਾ ਕਰ ਰਹੇ ਆਂ ਔਰ ਕਮਲ ਦੇ ਫੁੱਲ ਨੂੰ ਆਪਾਂ ਅੱਗੇ ਲਿਜਾਵਾਂਗੇ ਵੋਟਾਂ ਕਮਲ ਦੇ ਫੁੱਲ ਨੂੰ ਪਹਿਣੀ ਹੈ ਔਰ ਕਮਲ ਦਾ ਫੁੱਲ ਸਾਡਾ ਉਮੀਦਵਾਰ ਸਰ ਕਮਲ ਦਾ ਫੁੱਲ ਕਿੰਨਾਂ ਦੇ ਹੱਥ ਸੈਜੇ ਹੈ ਹੈ ਕਿੰਨਾਂ ਦੇ ਹੱਥੇ ਕਿਹੜੇ ਮੋਦੀ ਸਾਹਿਬ ਇਹ ਸਾਡ ਦੇ ਤਾਂ ਇਹ ਯਾਦ ਨੋ ਸਭਾ ਹਰ ਦਾ ਸਕੂਨ ਸਾਡੇ ਪ੍ਰਧਾਨਾਂ ਦੇ ਸਾਡੇ ਜੋ ਚਾਰੋਂ ਪ੍ਰਧਾਨ ਹਨ ਮਲੇਰ ਕੋਟਲੇ ਦਾ ਪ੍ਰਧਾਨ ਬਰਨਾਲੇ ਦਾ ਪ੍ਰਧਾਨ ਸਾਡੇ ਕਾਰਕਿਰਤਾ ਦੇ ਹੱਥ ਹੈ ਸਾਡੇ ਸੰਗਰੂਰ ਦੇ ਪ੍ਰਧਾਨ ਸਾਡੇ ਜੋ ਪਾਰਟੀ ਦੇ ਕਾਰਕਿਰਤਾ ਹਨ ਉਹਨਾਂ ਦੇ ਹੱਥ ਦੇ ਵਿੱਚ ਕਮਲ ਦਾ ਫੁੱਲ ਹੈ ਕਿਤੇ ਬੰਦਮ ਤਾਂ ਲੈ ਕੇ ਜਾ ਦੇਖੋ 1% ਦੀ ਗੱਲ ਨਹੀਂ ਹੈ ਇਹ ਨਹੀਂ ਇੱਕ ਬੰਦਮ ਤਾਂ ਲੈ ਕੇ ਦੁਰਨਾਪੁਰ ਗਈ ਲੋਕ ਸਭਾ ਦਾ ਆਕਰੋ ਸਰ ਤੁਸੀਂ ਮੀਟਿੰਗਾਂ ਕਾ ਦਿਓ ਕਿ ਲੱਗਦਾ ਵੀ ਜਦ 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 ਰਾਮ ਜੀ ਨੇ ਸ਼੍ਰੀ ਲੰਕਾ ਦੇ ਉੱਤੇ ਕਬਜ਼ਾ ਕੀਤਾ ਸੀ ਲੰਕਾ ਦੇ ਉੱਤੇ ਤੇ ਹਨੂਮਾਨ ਸੈਨਾ ਉਹਦੇ ਨਾਲ ਸੀ ਤੇ ਇਹ ਭਾਰਤੀ ਜਨਤਾ ਪਾਰਟੀ ਆ ਭਾਰਤੀ ਜਨਤਾ ਪਾਰਟੀ ਦਾ ਹਰੇਕ ਕਾਰਕਟਰ ਹਰੇਕ ਵਰਕਰ ਹਰੇਕ ਅਹੁਦੇਦਾਰ ਸਾਡਾ ਸਾਡਾ ਉਮੀਦਵਾਰ ਹੈ ਉੱਟ ਟਕਾ ਕੇ ਆਪਾਂ ਇੱਥੇ ਜਵਾਬ ਦੇਵਾਂਗੇ ਦੂਜੀ ਪਾਰਟੀਆਂ ਨੂੰ ਔਰ ਇੱਥੇ ਜਿੱਤ ਕੇ ਜਾਵਾਂਗੇ ਸਾਡੇ ਕਿ ਪਹਿਲਾ 12000 ਵੋਟ ਆਪਾਂ ਨੂੰ ਪਈ ਸੀ 13 ਵੀ ਅਮੀਰ ਹੈ ਆਪਾਂ ਜਿੱਤ ਕੇ ਨੂੰ ਜਾਵਾਂਗੇ ਜਿੱਤਾਂਗੇ ਜਿੱਤਾਂਗੇ ਪੱਕਾ ਜਿੱਤਾਂਗੇ 13 ਜਿੱਤਾਂਗੇ ਪੂਰਾ ਜਿੱਤਾਂਗੇ 100% ਜਿੱਤਾਂਗੇ